ਵੀਰ ਜੀ ਆਪਣਾ?
ਚਰਨਜੀਤ ਸਿੰਘ ਚੰਨੀ।
ਚੰਨੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਤਿੰਨ ਬਾਲਟੀਆਂ ਤੁਹਾਡੇ ਵੱਲੋਂ ਕੂੜੇ ਦੇ ਖਾਤਮੇ ਦੇ ਲਈ ਲਗਾਈਆਂ ਗਈਆਂ ਨੇ, ਕੀ ਫਾਇਦਾ ਇਸ ਦਾ ਤੇ ਕਿੱਥੋਂ ਮੋਟੀਵੇਟ ਹੋਏ?
ਇਹ ਜੀ ਪਿਛਲੇ ਦਿਨੀ ਸਾਡੇ ਦੂਜੇ ਦੋਸਤ ਦੂਜੀਆਂ ਪਾਰਟੀਆਂ ਤੋਂ ਜਿਹੜੇ ਹੈਗੇ ਨੇ, ਉਹਨਾਂ ਨੇ ਛੱਬੀ ਅਗਸਤ ਨੂੰ ਇਕੱਠੇ ਹੋ ਕੇ ਪੋਸਟਾਂ ਪਾਈਆਂ ਕਿ ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਲੱਗੇ ਪਏ ਸੀਗੇ ਅਤੇ ਬਦਬੂ ਫੈਲ ਰਹੀ ਸੀ, ਬੁਰਾ ਹਾਲ ਸੀ। ਸੋ ਇਹ ਪ੍ਰੋਬਲਮ ਕੋਈ ਹੁਣ ਦੀ ਸਰਕਾਰ ਵੇਲੇ ਨਹੀਂ ਆਈ, ਇਹ ਪਿਛਲੀਆਂ ਸਰਕਾਰਾਂ ਵੇਲੇ ਵੀ ਆਉਂਦਾ ਰਿਹਾ। ਸੋ ਮੈਨੂੰ ਉਸ ਚੀਜ਼ ਨੂੰ ਦੇਖ ਕੇ ਮੈਂ ਦੇਖਿਆ ਵੀ ਇਹ ਬਹੁਤ ਵੱਡੀ ਇੱਕ ਪ੍ਰੋਬਲਮ ਆ ਵੀ ਆਪਾਂ ਇਹਨੂੰ ਕਿਸ ਤਰੀਕੇ ਨਾਲ ਇਸ ਤੋਂ ਨਿਜਾਤ ਪਾ ਸਕਦੇ ਹਾਂ। ਸੋ ਉਹਨਾਂ ਨੇ ਜਦੋਂ ਫੇਸਬੁੱਕ 'ਤੇ ਪਾਇਆ, ਉਹ 'ਤੇ ਇੱਕ ਕਮੈਂਟ ਲਿਖਿਆ ਹੋਇਆ ਸੀ ਵੀ ਇਹਦਾ ਹੱਲ ਹੋ ਸਕਦਾ। ਫਿਰ ਮੈਂ ਉਹ ਕਮੈਂਟ ਤੋਂ ਸਾਡੇ ਵੀਰ ਜੀ ਨੇ ਇਹ ਸੁਰਿੰਦਰ ਜੀ, ਇਹਨਾਂ ਨਾਲ ਮੈਂ ਕੰਟੈਕਟ ਕੀਤਾ, ਇਹਨਾਂ ਨੇ ਉਹ ਕਮੈਂਟ ਪਾਇਆ ਸੀ, ਇਹਨਾਂ ਨੇ ਮੈਨੂੰ ਉਹਦਾ ਐਕਸਪਲੇਨ ਕੀਤਾ ਸਾਰਾ ਵੀ ਕਿਸ ਤਰੀਕੇ ਨਾਲ ਇਹਦਾ ਹੱਲ ਹੋ ਸਕਦਾ। ਜਦੋਂ ਮੈਨੂੰ ਲੱਗਿਆ ਕਿ ਇਹ ਵਾਕਈ ਇਹ ਜਿਹੜੀ ਗੱਲ ਕਰ ਰਹੇ ਨੇ ਸਹੀ ਆ, ਔਰ ਉਸ ਚੀਜ਼ ਨੂੰ ਅੱਗੇ ਵਧਾਉਂਦੇ ਹੋਏ ਫਿਰ ਮੈਂ ਇਹਨਾਂ ਤੋਂ ਪੂਰੀ ਡਿਟੇਲ ਜਿਹੜੀ ਇਹਦੀ ਨੌਲੇਜ ਲੈ ਕੇ ਅੱਜ ਅਸੀਂ ਆਪਦੇ ਘਰੇ ਇਹ ਇੰਸਟਾਲ ਕੀਤਾ। ਸਭ ਤੋਂ ਫਸਟ ਕਿ ਮੈਂ ਆਪਦੇ ਘਰ ਤੋਂ ਸ਼ੁਰੂ ਕਰਦਾ। ਮੈਂ ਇਹਨਾਂ ਨੇ ਆਪਦੇ ਘਰ ਵੀ ਜਾ ਕੇ ਦਿਖਾਇਆ ਮੈਨੂੰ, ਇਹਨਾਂ ਦੇ ਘਰੇ ਤਿੰਨ ਬਾਲਟੀਆਂ ਲੱਗੀਆਂ ਹੋਈਆਂ, ਉਹ ਪਿਛਲੇ ਦਸ ਬਾਰਾਂ ਸਾਲ ਤੋਂ ਇਹ ਆਪਦੇ ਘਰ ਦੇ ਕੂੜੇ ਦਾ ਪ੍ਰਬੰਧ ਕਰਦੇ ਆ ਰਹੇ ਨੇ ਅਤੇ ਮੈਨੂੰ ਲੱਗਿਆ ਕਿ ਇਹ ਹੋ ਸਕਦਾ। ਸੋ ਉਸੇ ਤਰੀਕੇ ਨਾਲ ਅਸੀਂ ਲਾਦਾ। ਇਹਦੇ 'ਚ ਕੀ ਆ ਜੀ, ਜਿਹੜਾ ਤੁਹਾਡਾ ਗਿੱਲਾ ਕੂੜਾ ਉਹਨੂੰ ਆਪਾਂ ਇੱਕ ਅਲੱਗ ਬਾਲਟੀ 'ਚ ਪਾ ਲਿਆ, ਜਿਹੜਾ ਇੱਕ ਰੀਸਾਈਕਲੇਬਲ ਆ ਉਹਨੂੰ ਦੂਸਰੀ ਬਾਲਟੀ 'ਚ ਪਾ ਲਿਆ, ਤੀਸਰਾ ਹੈਗਾ ਜਿਹਨੂੰ ਆਪਾਂ ਫਾਇਰ ਕਰਨਾ, ਜਿਹੜਾ ਯੂਜ਼ਲੈਸ ਹੈਗਾ ਸੁੱਕਾ ਚੀਜ਼, ਉਹਨੂੰ ਆਪਾਂ ਅੱਗ ਨਾਲ ਖਤਮ ਕਰ ਸਕਦੇ ਹਾਂ। ਐਸੇ ਤਰੀਕੇ ਨਾਲ ਜਿਹੜਾ ਸਾਡੇ ਘਰ ਦਾ ਕੂੜਾ ਇੱਥੇ ਹੀ ਉਹਦਾ ਪ੍ਰਬੰਧ ਹੋ ਗਿਆ। ਸੋ ਮਾਣਯੋਗ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪਿਛਲੇ ਦਿਨੀ ਸਾਡੇ ਮਾਣਯੋਗ ਐਮ ਐਲ ਏ ਸਾਹਿਬ ਨੇ ਵੀ ਸ਼ਹਿਰ ਦੇ ਵਿੱਚ ਜਾ ਕੇ, ਘਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਜਿਹੜਾ ਇਹ ਕੂੜੇ ਦਾ ਪ੍ਰਬੰਧਨ ਕਰਨਾ ਜ਼ਰੂਰੀ ਹੈ। ਸਾਡੀ ਕਿਸੇ ਇੱਕ ਦੀ ਜਾਂ ਮਾਣਯੋਗ ਐਮ ਐਲ ਏ ਜਾਂ ਮਾਣਯੋਗ ਮੁੱਖ ਮੰਤਰੀ ਜੀ ਦੀ ਜਾਂ ਚਰਨਜੀਤ ਚੰਨੀ ਜੀ ਦੀ ਜ਼ਿੰਮੇਵਾਰੀ ਨਹੀਂ, ਇਹ ਸਾਰੇ ਸਮਾਜ ਦੀ ਜ਼ਿੰਮੇਵਾਰੀ ਆ ਔਰ ਸਾਨੂੰ ਸਾਰਿਆਂ ਨੂੰ ਅਵੇਅਰ ਹੋ ਕੇ ਇਸ ਕੂੜੇ ਨੂੰ ਅਲੱਗ-ਅਲੱਗ ਕਰਨਾ ਪਊਗਾ, ਜਿਹਦੇ ਨਾਲ ਇਹਦਾ ਪ੍ਰਬੰਧ ਹੋ ਸਕਦਾ। ਔਰ
ਦਸ ਬਾਰਾਂ ਦਸ ਬਾਰਾਂ ਸਾਲਾਂ ਤੋਂ ਚੱਡਾ ਸਾਹਿਬ ਜੁੜੇ ਹੋਏ ਨੇ, ਲੇਕਿਨ ਕੋਈ ਪਲੇਟਫਾਰਮ ਨਹੀਂ ਮਿਲਿਆ ਇਹਨਾਂ ਨੂੰ।
ਜੀ ਜੀ
ਕੀ ਤੁਹਾਡੇ ਵੱਲੋਂ ਕੋਈ, ਤੁਹਾਡੀ ਸਰਕਾਰ ਵੱਲੋਂ ਕੁਛ ਇਹਨਾਂ ਦੀ ਹੈਲਪ ਕੀਤੀ ਜਾਵੇਗੀ?
ਬਿਲਕੁਲ ਜੀ, ਸੌ ਪਰਸੈਂਟ ਮੈਨੂੰ ਬਹੁਤ ਪਸੰਦ ਆ। ਮੈਂ ਇਹੀ ਚੀਜ਼ ਜਿਹੜੀ ਸਾਡੇ ਐਮ ਐਲ ਏ ਸਾਹਿਬ ਕੋਲੋਂ ਸਾਡੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਵਾਂਗਾ, ਔਰ ਮੈਨੂੰ ਪਤਾ ਕਿ ਜੇ ਇਹਦਾ ਆਪਾਂ ਹੱਲ ਜਿਵੇਂ ਕਰ ਰਹੇ ਹਾਂ ਉਸ ਤਰੀਕੇ ਨਾਲ ਇਹਦਾ ਹੱਲ ਹੋ ਸਕਦਾ। ਸੋ ਉਹ ਇਹਨਾਂ ਚੀਜ਼ਾਂ 'ਤੇ ਕਰੋੜਾਂ ਰੁਪਈਆ ਖਰਚ ਹੋ ਰਿਹਾ, ਕਿਉਂਕਿ ਇਹੀ ਪ੍ਰੋਬਲਮ ਜਦੋਂ ਅਸੀਂ ਖਾ ਕੇ ਲੇਜ਼ ਦਾ ਪੈਕਟ ਸੜਕ 'ਤੇ ਸਿੱਟ ਦਿੰਦੇ ਹਾਂ, ਉਹ ਜਾ ਕੇ ਨਾਲੀਆਂ ਜਾਂ ਸੀਵਰੇਜ ਜਾਂਦਾ ਤਾਂ ਸੀਵਰੇਜ ਬਲੋਕ ਹੁੰਦਾ, ਫਿਰ ਸੀਵਰੇਜ ਦੀ ਕਲੀਨਿੰਗ ਲਈ ਕਰੋੜਾਂ ਰੁਪਈਆ ਲੱਗਦਾ। ਸੋ ਉਹ ਚੀਜ਼ਾਂ ਨੂੰ ਇੱਕ ਤਾਂ ਸਾਡਾ ਉਹ ਸਾਰਾ ਫਾਈਨੈਂਸ਼ੀਅਲ ਪੈਸਾ ਬਚੂਗਾ, ਇੱਕ ਟਾਈਮ ਬਚੂਗਾ, ਇੱਕ ਸਾਡੀ ਆਲਾ ਜਿਹੜਾ ਆਲਾ ਦੁਆਲਾ ਹੈਗਾ ਸਾਰਾ ਸਰਾਊਂਡਿੰਗ ਆ ਉਹ ਸਾਫ਼ ਰਹਿਣਗੀਆਂ, ਸੁੰਦਰ ਰਹਿਣਗੀਆਂ, ਜਿਹਦੇ ਨਾਲ ਸਾਰਿਆਂ ਨੂੰ ਬੈਨੀਫਿਟ ਹੋਦਾ। ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਆ, ਸਭ ਨੂੰ ਬੇਨਤੀ ਆ ਵੀ ਉਹ ਆਪਦੇ ਆਪਦੇ ਘਰ ਦਾ ਇਸੇ ਤਰੀਕੇ ਨਾਲ ਇਨ ਜੇ ਆਪ ਕਰ ਸਕਦੇ ਤਾਂ ਠੀਕ ਆ, ਨਹੀਂ ਤਾਂ ਸੁਰਿੰਦਰ ਜੀ ਦੀ ਹੈਲਪ ਲੈ ਕੇ ਜਿਹੜਾ ਹੈਗਾ ਇਹਨੂੰ ਆਪਦਾ ਕਰਨ, ਜਿਹਦੇ ਨਾਲ ਇਹ ਕੂੜੇ ਦਾ ਜਿਹੜਾ ਹੈਗਾ ਮਸਲਾ ਆਪਾਂ ਹੱਲ ਕਰ ਸਕਦੇ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਚੱਡਾ ਜੀ।
ਚੱਡਾ ਸਾਹਿਬ, ਜੋ ਤੁਸੀਂ ਇਹ ਤਿੰਨ ਬਾਲਟੀਆਂ ਦਾ ਜੋ ਫਾਰਮੂਲਾ ਤਿਆਰ ਕੀਤਾ ਹੈ, ਕਦੋਂ ਵਰਤ ਰਹੇ ਹੋ ਉਸ ਨੂੰ ਅਤੇ ਕੀ ਲੋਕਾਂ ਨੂੰ ਇਸਦਾ ਫਾਇਦਾ ਗਾ? ਅੱਜ ਚੰਨੀ ਸਾਹਿਬ ਨੇ ਵੀ ਸ਼ੁਰੂ ਕੀਤਾ।
ਜੀ, ਤਕਰੀਬਨ ਮੈਂ ਦਸ ਬਾਰਾਂ ਸਾਲ ਤੋਂ ਇਹਨੂੰ ਵਰਤ ਰਿਹਾ ਜੀ, ਔਰ ਆਪਣੇ ਘਰ 'ਚ ਮੈਂ ਕਦੀ ਕੂੜਾ ਬਾਹਰ ਸੁੱਟਿਆ ਨਹੀਂ ਗਾ, ਨਾ ਮੈਂ ਆਪਣੇ ਆਫਿਸ 'ਚ, ਨਾ ਆਪਣੇ ਘਰ 'ਚ, ਮੀਨਸ ਇੱਕ ਕਾਗਜ਼ ਪੇਪਰ ਪਾੜ ਕੇ ਵੀ ਨਹੀਂ ਕਦੀ ਸੁੱਟਿਆ। ਈਵਨ ਜੇ ਮੈਂ ਕਦੀ ਬਾਹਰ ਵੀ ਗਿਆ, ਅਗਰ ਮੇਰੇ ਕੋਲ ਕੁਛ ਕੈਰੀ ਹੁੰਦਾ, ਅਗਰ ਕੁਛ ਖਾਣਾ ਪੀਣਾ, ਕੁਝ ਡਿਸਪੋਜ਼ਲ ਹੁੰਦਾ ਵੀ ਹੈ, ਤਾਂ ਮੈਂ ਕੋਸ਼ਿਸ਼ ਕਰਦਾ ਮੈਂ ਆਪਣੇ ਬੈਗ 'ਚ ਪਾ ਕੇ ਆਪਣੇ ਘਰੇ ਰੀਸਾਈਕਲ ਬਾਕਸ ਦੇ ਵਿੱਚ ਸੁੱਟਾਂ।